ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਸੋ ਇੱਕ ਵਾਰ ਅੱਜ ਫਿਰ ਰਿਪੋਰਟ ਲੈ ਕੇ ਤੁਹਾਡੇ ਨਾਲ ਹਰੀਕੇ ਹੈਡਵਰਕਸ ਤੋਂ ਮੌਜੂਦ ਹੈਗੇ ਆ। ਸ਼ਾਮ ਦੇ ਕਰੀਬ 7:10 ਹੋ ਗਏ ਆ, 17 ਤਰੀਕ 17 ਜੁਲਾਈ 2025 ਦੀ ਰਿਪੋਰਟ ਲੈ ਕੇ ਹਾਜ਼ਰ ਹਾਂ। ਜਿਹੜੀ ਰੋਜ਼ਾਨਾ ਆਪਾਂ ਰਿਪੋਰਟ ਡੈਮਾਂ ਦੀ ਗੱਲ ਕਰਦੇ ਹਾਂ ਤੇ ਜੇਕਰ ਦਰਿਆਵਾਂ ਦੀ ਗੱਲ ਕਰਦੇ ਹੋ, ਲੈ ਕੇ ਹਾਜ਼ਰ ਹਾਂ। ਇੱਕ ਵਾਰੀ ਲੋਕੇਸ਼ਨ ਤੁਹਾਨੂੰ ਦੱਸ ਦਿੰਦੇ ਹਾਂ, ਹਰੀਕੇ ਹੈਡਵਰਕਸ ਤੇ ਮੌਜੂਦ ਹੈਗੇ ਹਾਂ ਅਸੀਂ। ਸੋ ਇਹ ਅਗਲੀ ਸਾਈਡ ਹੈਗੀ ਜਿਹੜੀ ਫਿਰੋਜ਼ਪੁਰ ਵਾਲੀ ਸਾਈਡ ਹੈਗੀ ਹੈ ਤੇ ਤੁਸੀਂ ਅਗਲੀ ਸਾਈਡ ਤੇ ਜਿਹੜਾ ਇੱਥੋਂ ਬਣਿਆ ਬਾਈਪਾਸ ਉਹ ਦੇਖ ਸਕਦੇ ਹੋ। ਬਾਕੀ ਜਿਹੜਾ ਇਹ ਦਰਿਆ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਪਿਛਲੇ ਬੰਨੇ ਹਰੀਕੇ ਹੈਡਵਰਕਸ ਜਿਹੜਾ ਬਣਿਆ ਹੋਇਆ, ਉਹਦੀ ਵੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਹੈਗੇ ਹਾਂ। ਸੋ ਆਪਾਂ ਨਾਲ ਜਿਹੜੇ ਅੱਜ ਦੇ ਵਾਟਰ ਲੈਵਲ ਹੈਗਾ ਅੱਜ ਦਾ ਡੈਮਾਂ ਦਾ, ਦਰਿਆਵਾਂ ਦਾ, ਉਹ ਵੀ ਸਾਂਝੇ ਕਰਦੇ ਨੇ ਤੁਹਾਡੇ ਨਾਲ। ਭਾਖੜਾ ਡੈਮ ਦੀ ਜੇ ਆਪਾਂ ਗੱਲ ਕਰੀਏ ਤਾਂ ਭਾਖੜਾ ਡੈਮ ਦੇ ਵਿੱਚ ਅੱਜ ਸਵੇਰ ਦੀ 6 ਵਜੇ ਦੀ ਰਿਪੋਰਟ ਹੈਗੀ ਜਿਹੜੀ, ਉਹ 1595 ਲੈਵਲ ਤੇ ਜਿਹੜਾ ਫੁੱਟ ਤੇ ਪਾਣੀ ਹੈਗਾ। ਸੋ ਜਿਹੜਾ ਇਹਦੇ 'ਚ ਥੱਲੇ ਪਾਣੀ ਆ ਰਿਹਾ ਹੈਗਾ, ਇਹਦੇ ਵਿੱਚ ਪਾਣੀ ਆ ਰਿਹਾ 32,810 ਕਿਊਸਕ ਤੇ ਜਿਹੜਾ ਅੱਗੇ ਡਾਊਨ ਸਟ੍ਰੀਮ ਦੇ ਵਿੱਚ ਛੱਡਿਆ ਜਾ ਰਿਹਾ ਭਾਖੜਾ ਡੈਮ ਤੋਂ ਸਤਲੁਜ ਦਰਿਆ ਦੇ ਵਿੱਚ, ਜਿੱਥੇ ਆਪਾਂ ਖੜੇ ਹੈਗੇ ਆ, 26,694 ਕਿਊਸਕ ਪਾਣੀ ਛੱਡਿਆ ਜਾ ਰਿਹਾ। ਭਾਖੜਾ ਡੈਮ ਦੀ ਰਿਪੋਰਟ ਸੀ। ਸਤਲੁਜ ਦਰਿਆ ਦੇ ਹਾਲਾਤ ਨੇ ਜੋ ਦੇਖ ਰਹੇ ਹੋ ਤੁਸੀਂ। ਬਿਆਸ ਤੇ ਬਣੇ ਪੌਂਗ ਡੈਮ ਦੀ ਆਪਾਂ ਗੱਲ ਕਰਦੇ ਹਾਂ, ਇਹਦੀ ਵੀ ਰਿਪੋਰਟ ਜਿਹੜੀ 17 ਜੁਲਾਈ ਦੀ ਸਵੇਰੇ 6 ਵਜੇ ਦੀ ਰਿਪੋਰਟ ਸਾਡੇ ਕੋਲ ਜਿਹੜੀ ਮੌਜੂਦ ਆ। ਸੋ ਉਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਜਿਹੜਾ ਪੱਧਰ ਹੈਗਾ ਪਾਣੀ ਦਾ ਪੱਧਰ 1328 ਫੁੱਟ ਤੇ ਇਹਦੇ ਵਿੱਚ ਜਿਹੜਾ ਪਾਣੀ ਆ ਰਿਹਾ ਪੌਂਗ ਡੈਮ ਦੇ ਵਿੱਚ ਉਹ ਹੈਗਾ 21,757 ਕਿਊਸਕ ਤੇ ਅੱਗੇ ਜਿਹੜਾ ਪਾਣੀ ਛੱਡਿਆ ਜਾ ਰਿਹਾ ਬਿਆਸ ਦਰਿਆ ਦੇ ਵਿੱਚ ਉਹ ਕਰੀਬ ਹੈਗਾ 17,382 ਕਿਊਸਕ ਜਿਹੜਾ ਬਿਆਸ ਦਰਿਆ ਦੇ ਵਿੱਚ ਪਾਣੀ ਆ ਰਿਹਾ। ਸਵੇਰੇ 6 ਵਜੇ ਦੀ ਰਿਪੋਰਟ ਸਾਡੇ ਕੋਲ ਇਹ ਮੌਜੂਦ ਹੈ। ਥੀਮ ਡੈਮ ਦੀ ਰਿਪੋਰਟ ਦੀ ਜੇਕਰ ਗੱਲ ਕਰਦੇ ਹਾਂ, ਥੀਮ ਡੈਮ ਦੀ ਜਿਹੜੀ ਰਿਪੋਰਟ ਦੀ ਆਪਾਂ ਗੱਲ ਕਰੀਏ ਤਾਂ ਇਹ ਵੀ ਸਵੇਰ ਦੀ 6 ਵਜੇ ਦੀ ਰਿਪੋਰਟ ਹੈਗੀ ਅੱਜ ਦੀ। ਇਹਦੇ ਜਿਹੜਾ ਪਾਣੀ ਦਾ ਪੱਧਰ ਹੈਗਾ 657 ਫੁੱਟ। ਸੋ ਇਹਦੇ ਵਿੱਚ ਅੱਗੇ ਗੱਲ ਕਰਦੇ ਜਿਹੜਾ 6698 ਕਿਊਸਕ ਪਾਣੀ ਜਿਹੜਾ ਇਹਦੇ ਵਿੱਚ ਆ ਰਿਹਾ ਹੈਗਾ ਤੇ ਅੱਗੇ ਰਾਵੀ ਨਦੀ ਦੇ ਵਿੱਚ ਜਿਹੜਾ ਪਾਣੀ ਛੱਡਿਆ ਜਾ ਰਿਹਾ 1001 ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈਗਾ। ਹਰੀਕੇ ਹੈਡਵਰਕਸ ਦੀ ਜਿਹੜੀ ਤਾਜ਼ਾ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਹੈਗੇ, ਜਿਹੜੀ ਅੱਜ 17 ਜੁਲਾਈ ਦੀ ਸ਼ਾਮ ਦੀ 6 ਵਜੇ ਦੀ ਰਿਪੋਰਟ ਹੈਗੀ। ਸੋ ਹੁਣ ਦੀ ਰਿਪੋਰਟ ਆਪਾਂ ਗੱਲ ਕਰਦੇ ਹੈਗੇ ਹਰੀਕੇ ਹੈਡਵਰਕਸ ਤੇ, ਤੇ ਇਹਦੇ ਵਿੱਚ ਜਿਹੜਾ ਡਾਊਨ ਚੱਲ ਰਿਹਾ ਪਾਣੀ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹਦੇ 'ਚ 1500 ਕਿਊਸਕ ਪਾਣੀ ਜਿਹੜਾ ਡਾਊਨ ਚੱਲ ਰਿਹਾ ਹਰੀਕੇ ਹੈਡਵਰਕਸ ਤੋਂ, ਜਿਹੜਾ ਫਾਜ਼ਿਲਕੇ ਵਾਲੀ ਸਾਈਡ ਤੇ ਜਿਹੜਾ ਦੱਸਿਆ ਜਾ ਰਿਹਾ ਪਾਣੀ। ਤੇ ਇਹਦੇ ਵਿੱਚ ਅੱਗੇ ਨਹਿਰਾਂ ਦੀ ਗੱਲ ਕਰਦੇ ਹਾਂ ਤੇ ਨਹਿਰਾਂ ਜਿਹੜੀਆਂ ਦੋ ਨਹਿਰਾਂ, ਰਾਜਸਥਾਨ ਫੀਡਰ ਤੇ ਫਿਰੋਜ਼ਪੁਰ ਫੀਡਰ। ਸੋ ਰਾਜਸਥਾਨ ਫੀਡਰ ਦੇ ਵਿੱਚ ਜਿਹੜਾ ਪਾਣੀ ਹੈਗਾ ਉਹ 12,595 ਕਿਊਸਕ ਰਾਜਸਥਾਨ ਨਹਿਰ ਦੇ ਵਿੱਚ 12,595 ਕਿਊਸਕ ਤੇ ਫਿਰੋਜ਼ਪੁਰ ਫੀਡਰ ਦੇ ਵਿੱਚ ਜਿਹੜੀ ਫਿਰੋਜ਼ਪੁਰ ਫੀਡਰ ਨਹਿਰ ਹੈਗੀ ਆ 9544 ਕਿਊਸਕ ਪਾਣੀ ਹੈਗਾ। ਸੋ ਇਹ ਸਵੇਰੇ ਅੱਜ ਸ਼ਾਮ ਦੀ ਰਿਪੋਰਟ ਹੈਗੀ ਹੈ। ਨਾਲ ਵੀ ਜਿਹੜੀ ਸਵੇਰ ਦੀ ਜਿਹੜੀ 6 ਵਜੇ ਦੀ ਰਿਪੋਰਟ ਉਹ ਵੀ ਹੈਗੀ ਸੀ, ਉਹ ਵੀ ਇਹੀ ਸੀ, ਸੇਮ ਕਹਿ ਸਕਦੇ ਹਾਂ। ਇਹ ਜਿਹੜੀ ਰਿਪੋਰਟ ਅੱਜ ਦੀ ਹੈਗੀ ਸਵੇਰ ਦੀ ਤੇ ਸ਼ਾਮਾਂ ਦੀ ਹਰੀਕੇ ਹੈੱਡਵਰਕਸ ਤੋਂ ਜੇਕਰ ਗੱਲ ਕਰਦੇ ਹਾਂ। ਤੇ ਦੂਸਰੇ ਬੰਨੇ ਗੱਲ ਕਰੀਏ ਕਿ ਪਾਣੀ ਦੇ ਕੀ ਹਾਲਾਤ ਹੈਗੇ ਡੈਮਾਂ ਦੇ ਵਿੱਚ, ਉਹਦੇ ਵਿੱਚ ਵੀ ਜੇਕਰ ਆਪਾਂ ਗੱਲ ਕਰਦੇ ਹਾਂ ਮੋਟੀ ਮੋਟੀ ਤੇ 100 ਫੁੱਟ ਕਰੀਬ, 87 ਫੁੱਟ, 90 ਫੁੱਟ, 85 ਫੁੱਟ, 70 ਫੁੱਟ ਕਰੀਬ ਸਾਰੇ ਡੈਮਾਂ ਦੇ ਵਿੱਚ, ਜਿਹੜਾ ਤਿੰਨੇ ਡੈਮ ਹੈਗੇ ਉਹਨਾਂ ਵਿੱਚ ਜਿਹੜਾ ਕਹਿ ਸਕਦੇ ਹਾਂ ਵੀ ਉਹ ਨੀਵਾਂ ਹੈਗਾ, ਪਾਣੀ ਨੀਚੇ ਹੈਗਾ। 100 ਫੁੱਟ ਕਪੈਸਿਟੀ ਹਾਲੇ ਹਰੇਕ ਡੈਮ ਦੀ ਪਾਣੀ ਦੀ ਹੈਗੀ ਹੈ। ਐਮਰਜੈਂਸੀ ਹਾਲਾਤਾਂ ਦੇ ਵਿੱਚ 100 ਫੁੱਟ ਕਪੈਸਿਟੀ ਲਗਭਗ ਸਾਰੇ ਡੈਮਾਂ ਦੀ ਹੈਗੀ। ਸੋ ਰਿਪੋਰਟ ਤੁਹਾਡੇ ਨਾਲ ਸਾਂਝੀ ਕੀਤੀ ਹੈਗੀ ਹੈ। ਜੇਕਰ ਹੁਣ ਸਮੇਂ ਦੀ ਗੱਲ ਕਰਦੇ ਹਾਂ, 7:15 ਤੇ ਸ਼ਾਮ ਦੇ 17 ਜੁਲਾਈ ਸ਼ਾਮ ਦੇ 6 ਵਜੇ ਦੀ, 7 ਵਜੇ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਲਾਈਕ ਕਮੈਂਟ ਜ਼ਰੂਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।